ਗੁਲਾਬ ਸਿੱਧੂ ਨੂੰ ਮਿਲ ਰਹੀਆਂ ਨੇ ਧਮਕੀਆਂ, ਤਾਂ ਬਾਨੇ ਸਿੱਧੂ ਨੇ ਕਰਤਾ ਐਲਾਨ ਕਿ ਜਿਹਦੀ ਧੌਣ 'ਚ ਕਿੱਲਾ ਤਾਂ ਸਾਡੇ ਨਾਲ ਆ ਕੇ ਨਿਭੋ। ਤੁਹਾਨੂੰ ਪਤਾ ਹੀ ਹੈ, ਬੀਤੇ ਦਿਨ ਸ਼ੋਅ ਹੋਇਆ ਸੀਗਾ ਗੁਲਾਬ ਸਿੱਧੂ ਦਾ, ਤਾਂ ਉੱਥੇ ਉਹਨੇ ਲਾਈਵ ਵੀਡੀਓ ਪਾਈ ਸੀ ਸ਼ੋਅ 'ਚ ਜਰਮਨ 'ਚ, ਤਾਂ ਕਿ ਮੈਨੂੰ ਸੋ ਲੋਕੀ ਸਾਰੇ ਭੰਡੀ ਪ੍ਰਚਾਰ ਕਰ ਰਹੇ ਆ ਮੇਰਾ, ਮੈਨੂੰ ਬਹੁਤ ਲੋਕ ਆ ਜਿਹੜੇ ਮਾੜਾ ਚੰਗਾ ਬੋਲ ਰਹੇ ਆ, ਮੈਂ ਮਾੜਾ ਨਹੀਂ ਆ ਦਿਲ ਦਾ। ਤਾਂ ਉਸ ਵੀਡੀਓ ਤੋਂ ਬਾਅਦ ਫਿਰ ਭਾਨਾ ਸਿੱਧੂ ਵੀ ਲਾਈਵ ਹੁੰਦਾ, ਤਾਂ ਵੀਡੀਓ 'ਚ ਦੱਸਦਾ ਹੈ ਕਿ ਮੈਨੂੰ ਇਹ ਬੰਦਾ ਦਸ ਸਾਲ ਤੋਂ ਜਾਣਦਾ ਹੈ, ਗੁਲਾਬ ਸਿੱਧੂ ਬਹੁਤ ਹੀ ਚੰਗਾ ਬੰਦਾ ਹੈ ਬਾਈ, ਇਹਨਾਂ ਗਰੀਬ ਘਰ ਤੋਂ ਉੱਠਿਆ, ਫਿਰ ਵੀ ਉਹਦੇ ਲੋਕ ਲੱਤਾਂ ਖਿੱਚਦੇ ਨੇ। ਤਾਂ ਭਾਨਾ ਸਿੱਧੂ ਨੇ ਕਿਹਾ ਵਾ ਕਿ ਜਿਹਦੀ ਧੌਣ 'ਚ ਕਿੱਲਾ ਹੈ ਤਾਂ ਸਾਡੇ ਨਾਲ ਆ ਕੇ ਨਿਭੋ। ਗੁਲਾਬ ਸਿੱਧੂ ਨੂੰ ਕੋਈ ਗੱਲ ਨਹੀਂ, ਆਪਣਾ ਭਰਾ ਆ ਗੁਲਾਬ ਸਿੱਧੂ, ਪਹਿਲਾਂ ਸਾਡੇ ਨਾਲ ਆ ਕੇ ਗੱਲਬਾਤ ਕਰੋ। ਭਾਨਾ ਸਿੱਧੂ ਇਹ ਵੀ ਕਹਿੰਦਾ ਕਿ ਕੈਨੇਡਾ ਦੇ ਸ਼ੋਅ ਹੋ ਰਿਹਾ ਸੀ ਗੁਲਾਬ ਸਿੱਧੂ ਨੂੰ, ਤੇ ਉੱਥੇ ਵੀ ਉਹਨੂੰ ਦਬਕਾਇਆ ਧਮਕਾਇਆ ਜਾ ਰਿਹਾ ਸੀਗਾ, ਇਸ ਕਰਕੇ ਉਹ ਕੈਨੇਡਾ ਸ਼ੋਅ ਨਹੀਂ ਲਾ ਸਕਿਆ। ਭਾਨਾ ਸਿੱਧੂ ਕਹਿੰਦਾ ਮੈਂ ਗੁਲਾਬ ਨੂੰ ਜਾਣਦਾ ਵੀ ਹਾਂ, ਪਰ ਫਿਰ ਵੀ ਮੈਂ ਕਿਸੇ ਉਹਨੂੰ ਸ਼ੋਅ ਤੇ ਨਹੀਂ ਬੁਲਾਉਂਦਾ, ਕਿਸੇ ਸ਼ੋਅ ਤੇ ਲਾਈਵ ਨਹੀਂ ਬੁਲਾਉਂਦਾ, ਤਾਂ ਫਿਰ ਵੀ ਉਹਦਾ ਲੋਕ ਭੰਡੀ ਪ੍ਰਚਾਰ ਕਰਦੇ ਆ, ਜਿਹੜੇ ਮਾੜੇ ਸੋਚਦੇ ਆ, ਮਾੜਾ ਕਹਿੰਦੇ ਆ ਗੁਲਾਬ ਸਿੱਧੂ ਬਾਰੇ। ਤਾਂ ਵੀਰੇ ਹਟ ਜਾਓ, ਚੁੱਪ ਹੋ ਜਾਓ, ਟਿਕ ਕੇ ਬਹਿ ਜਾਓ। ਤਾਂ ਵੀਡੀਓ ਕਿੱਦਾਂ ਲੱਗੀ, ਚੈਨਲ ਨੂੰ ਕਰੋ ਸਬਸਕ੍ਰਾਈਬ। Thank you.
ਹੋਰ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।